ਜੰਗ 'ਚ ਸਿਰਫ ਮੈਂ ਰੋਂਦਾ ਸੀ ਜਾਂ ਅਰਦਾਸ ਕਰਦਾ ਸੀ, ਸਿਰਫ ਰੋਈ ਜਾਂਦਾ ਸੀ, ਅਰਦਾਸ ਕਰਦਾ ਸੀ। ਤੁਹਾਨੂੰ ਦੱਸ ਨਹੀਂ ਸਕਦਾ ਮੈਂ ਕੀ ਸੋਚਦਾ ਸੀ। ਮੈਂ ਆਪਣੇ ਚੋਂ ਵਾਰਿਸ ਸ਼ਾਹ ਕਿੱਦਾਂ ਕੱਢ ਲਿਆ? ਜਦ ਮੈਂ ਪੈਦਾ ਹੋਇਆ, ਬੋਹੜ ਥੱਲੇ ਹੀਰ ਵਾਰਿਸ ਸ਼ਾਹ ਪੜ੍ਹਦੇ ਸੀ। ਤੁਸੀਂ ਆਪਣੇ ਚੋਂ ਕੱਢ ਦਿਓ ਫਿਰ, ਦੁਸ਼ਮਣ ਮਰੇ ਦੀ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਸ਼ੇਰ ਸੁਣਿਆ ਨਾ, ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ, ਮੁਹੰਮਦ ਬਖਸ਼ ਨੂੰ ਕੱਢ ਦਿਓ। ਉਹ ਲਤਾ ਜੀ ਨੂੰ ਕਿੱਦਾਂ ਕੱਢ ਦੇਣਗੇ? ਦਲੀਪ ਕੁਮਾਰ ਨੂੰ ਕਿੱਦਾਂ ਕੱਢ ਦੇਣਗੇ? ਲਤਾ ਜੀ ਕਹਿੰਦੇ ਨਹੀਂ ਕਿ ਮਹਿਦੀ ਹਸਨ ਕੇ ਗਲੇ ਮੇਂ ਭਗਵਾਨ ਬੋਲਤਾ ਹੈ। ਅਗਰ ਹੁਣ ਮੈਂ ਭਗਵਾਨ ਦੀ ਆਵਾਜ਼ ਸੁਣਾਂ ਜਾਂ ਕਿਹਦੀ ਸੁਣਾਂ? ਕੀ ਮੈਂ ਗੱਦਾਰ ਹਾਂ ਜੇ ਭਗਵਾਨ ਦੀ ਆਵਾਜ਼ ਸੁਣਾਂ? ਹੋਰ ਮੈਂ ਹੁਣ ਸ਼ੈਤਾਨ ਦੀ ਸੁਣਿਆ ਕਰਾਂ? ਸੋ ਇਸ ਕਰਕੇ ਸੱਜਣ ਜੀ, ਇਹ ਮੈਸੇਜ ਦਿਓ ਕਿ ਜੀਓ ਔਰ ਜੀਨੇ ਦੋ। ਦੁਆ ਕਰੋ, ਤੇਰੇ ਹੋਤੇ, ਮਾਲਕ ਨੂੰ ਕਹੋ, ਜਿਹਦੇ ਕਬਜ਼ਾ ਕੁਦਰਤ ਸਾਡੀ ਜਾਨ ਹੈ, ਉਹਨੂੰ ਕਹੋ, तेरे होते कोई किसी की जान का दुश्मन क्यों हो, हम जीने वालों को मरने की आसानी दे मौला। गरज बरस प्यासी धरती पे, ਇਹ ਜਿਹੜੀ ਪਿਆਸੀ ਹੈ ਨਾ ਮੁਹੱਬਤ ਲਈ, ਨਫ਼ਰਤਾਂ ਨਾਲ ਭਰੀ ਹੋਈ, गरज बरस प्यासी धरती पे, फिर पानी दे मौला, चिड़ियों को दाना, बच्चों को गुड़धानी दे मौला। फिर मूरत से बाहर आकर चारों ओर बिखर जा, फिर मंदिर को मीरां जैसी दीवानी दे मौला। ਇਹਨੂੰ ਇੱਦਾਂ ਸੋਚੋ, ਇੱਦਾਂ ਸੋਚੋਗੇ ਤੇ ਅੱਵਲ ਤਾਂ ਮੈਂ ਕਹਿੰਦਾ ਹੋਰ ਕਿਸੇ ਨੂੰ ਨਾ ਮੰਨੋ, ਭਾਈ ਕਨ੍ਹਈਏ ਨੂੰ ਮੰਨਣਾ ਸ਼ੁਰੂ ਕਰ ਦਿਓ। ਦੇਖੋ ਨਾ, ਉਹਨਾਂ ਦੀ ਸ਼ਿਕਾਇਤ ਹੋ ਗਈ ਕਿ ਇਹ ਤਾਂ ਦੁਸ਼ਮਣਾਂ ਦੇ ਵੀ ਪੱਟੀਆਂ ਕਰੀ ਜਾਂਦਾ। ਦੁਸ਼ਮਣ ਨੂੰ ਪਾਣੀ, ਮਸ਼ਕ ਫੜੀ ਹੁੰਦੀ ਸੀ, ਪਾਣੀ ਪਿਲਾਉਂਦਾ। ਪੇਸ਼ੀ ਹੋ ਗਈ ਬਾਜਾਂ ਵਾਲੇ ਬਾਪੂ ਦੇ ਚਰਨਾਂ 'ਚ। ਤੇ ਉਹਨੇ ਕਿਹਾ, "ਉਹ ਜੰਗ ਲੱਗੀ, ਤੈਨੂੰ ਪਤਾ ਨਹੀਂ ਕੀ ਕਰਦਾ?" ਸੱਚੇ ਪਾਤਸ਼ਾਹ, ਮੈਨੂੰ ਅੱਖ ਉਹ ਦੇ ਦੇ ਜਿਹਦੇ ਨਾਲ ਮੈਨੂੰ ਸ਼ਨਾਖਤ ਹੋ ਜਾਏ, ਆਹ ਦੋਸਤ ਹੈ, ਆਹ ਦੁਸ਼ਮਣ ਹੈ। ਮੈਨੂੰ ਦਿਲ ਉਹ ਦੇ ਦੇ ਜਿਹਦੇ ਨਾਲ ਫੀਲਿੰਗ ਦੁਸ਼ਮਣ ਪ੍ਰਤੀ ਹੋਰ ਹੋਵੇ। ਮੈਨੂੰ ਤੇ ਇਹ ਪਤਾ ਕਿ ਉਹਦੇ ਜ਼ਖਮ ਹੋਏ, ਉਹ ਹਾਏ ਹਾਏ ਕਰ ਰਿਹਾ, ਇੱਕ ਪਿਆਸ ਨਾਲ ਮਰ ਰਿਹਾ। ਪਿਆਸੇ ਨੂੰ ਮੈਂ ਪਾਣੀ ਪਿਲਾ ਦਿੰਨਾ, ਜ਼ਖਮ ਤੇ ਮਰ੍ਹਮ ਲਾ ਦਿੰਨਾ। ਤੇ ਬਾਜਾਂ ਵਾਲੇ ਬਾਪੂ ਨੇ ਸੀਨੇ ਨਾਲ ਨਹੀਂ ਲਾਇਆ? ਉਹ ਇਹ ਅੱਧਾ ਪਰਸੈਂਟ ਤਾਂ ਆਪਣੇ ਬਜ਼ੁਰਗਾਂ ਨੂੰ ਕਰੋ ਫਾਲੋ, ਜਿਨ੍ਹਾਂ ਦਾ ਰੋਜ਼ ਨਾਂ ਲੈਂਦੇ ਆ। ਰਾਮ ਨੂੰ ਮੰਨਣ ਵਾਲੇ ਰਾਮ ਦੀਆਂ ਮੰਨਣ, ਈਸਾ ਨੂੰ ਮੰਨਣ ਵਾਲੇ ਈਸਾ ਦੀਆਂ, ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਆਲਿਹੀ ਵਸੱਲਮ ਮੁਹੰਮਦ ਸਾਹਿਬ ਨੂੰ ਮੰਨਣ ਵਾਲੇ ਉਹਨਾਂ ਦੀ ਮੰਨ ਲੈਣ। ਜੇ ਆਪਣੇ ਆਪਣੇ ਰਹਿਬਰ ਦੀ ਮੰਨ ਲੈਣ ਤੇ ਇਹ ਜੰਗਾਂ ਰੁਕ ਜਾਣ। ਫਿਰ ਯਹੂਦੀਆਂ ਤੇ ਕਿੰਨਾ ਜ਼ੁਲਮ ਹੋਇਆ ਤੇ ਹੁਣ ਆਪ ਆਪ ਕਰਨ ਡਏ ਆ। ਉਹ ਲਾਹਨਤੀਓ, ਤੁਹਾਡੇ ਤੇ ਇੰਨਾ ਜ਼ੁਲਮ ਹੋਇਆ ਤੇ ਤੁਸੀਂ ਉੱਥੋਂ ਸਬਕ ਸਿੱਖੋ ਕਿ ਅਸੀਂ ਨਹੀਂ ਹੁਣ ਕਿਸੇ ਤੇ ਕਰਨਾ।
ਜਿਵੇਂ ਫੈਮਿਲੀ ਦੀ ਗੱਲ ਕਰਦੇ ਹਾਂ ਆਪਾਂ, ਤੁਹਾਡੇ ਧਰਮ ਪਤਨੀ ਤੁਹਾਡੇ ਨਾਲ ਹਮੇਸ਼ਾ ਸਾਥ ਦਿੰਦੇ ਸੀਗੇ।
ਹਾਂਜੀ।
ਜਿਵੇਂ ਪੋਲੀਟਿਕਸ ਦੇ ਵਿੱਚ ਪਹਿਲਾਂ ਐਕਟਿਵ ਰਹਿੰਦੀ ਤੁਸੀਂ ਜ਼ਿਆਦਾਤਰ, ਹੈ ਨਾ?
ਹਾਂਜੀ।
ਪੋਲੀਟਿਕਸ ਦੇ ਵਿੱਚ ਜ਼ਿਆਦਾ ਐਕਟਿਵ ਰਹਿੰਦੇ ਸੀ ਜ਼ਿਆਦਾਤਰ ਤੁਸੀਂ।
ਹਾਂਜੀ।
ਲੇਕਿਨ ਜਦੋਂ ਦੇ ਤੁਹਾਡੇ ਵਾਈਫ ਨੇ ਜਿਹੜੇ ਰੁਖਸਤ ਹੋਏ ਨੇ ਇਸ ਦੁਨੀਆ ਤੋਂ, ਉਸ ਤੋਂ ਬਾਅਦ ਜ਼ਰੂਰ ਕਮੀ ਪੇਸ਼ ਜਿਹੜੀ ਰਹਿੰਦੀ ਹੈ ਹਮੇਸ਼ਾ।
ਯਾਰ, ਮੈਨੂੰ ਪਤਾ ਹੀ ਨਹੀਂ ਸੀ। ਮੈਂ ਝੂਠ ਨਹੀਂ ਬੋਲਦਾ, ਪਤਾ ਤੁਹਾਨੂੰ, ਮੈਨੂੰ ਹੋਰ ਕੁਛ ਆਵੇ ਨਾ ਆਵੇ, ਜਿਹੋ ਜਿਹੀਆਂ ਗੱਲਾਂ ਮੈਂ ਕੈਮਰੇ ਅੱਗੇ ਕਰਦਾ, ਵੈਸਾ ਹੀ ਮੈਂ ਕੁੰਡੀ ਲਾ ਕੇ ਆਪਣੇ ਕਮਰੇ 'ਚ ਹੁੰਦਾ। ਮੈਨੂੰ ਪਤਾ ਹੀ ਨਹੀਂ ਸੀਗਾ ਵੀ ਕੁਝ ਲੋਕ ਦੇਖਣ ਨੂੰ ਇਕੱਲੇ ਹੁੰਦੇ, ਲੇਕਿਨ ਆਪਣੇ ਆਪ 'ਚੋਂ ਮੇਲਾ ਹੁੰਦੇ ਆ। ਉਹਨਾਂ ਦੇ ਹੁੰਦਿਆਂ ਇੱਥੇ ਕੁੜੀਆਂ ਚਿੜੀਆਂ, ਸਾਡੇ ਰਿਸ਼ਤੇਦਾਰ, ਬੇਟੀਆਂ, ਉਹਨੂੰ ਸ਼ੌਕ ਸੀ ਰਿਸ਼ਤੇਦਾਰਾਂ ਦੀਆਂ ਜਾਂ ਪਿੰਡ ਦੀ ਕੋਈ ਗਰੀਬ ਬੱਚੀ ਆ, ਪਾਲਣਾ, ਵੱਡਿਆਂ ਕਰਨਾ, ਫਿਰ ਵਿਆਹੁਣਾ। ਫਿਰ ਮੇਰੀਆਂ ਭੈਣਾਂ ਜਿਹੜੀਆਂ ਸਕੀਆਂ, ਮੈਂ ਲੋਹੜੀ ਲੈ ਕੇ ਨਹੀਂ ਜਾ ਸਕਿਆ, ਦੀਵਾਲੀ 'ਤੇ ਨਹੀਂ ਜਾ ਸਕਿਆ। ਉਹਨੂੰ ਇਹ ਪਤਾ ਸੀਗਾ ਕਬੀਲਦਾਰੀ। ਮੈਨੂੰ ਤਾਂ ਕੱਖ ਨਹੀਂ ਆਉਂਦਾ ਗਾਉਣ ਤੋਂ ਸਿਵਾ, ਤੇ ਮੈਂ ਕਮਾਉਣ 'ਚ ਰਿਹਾ, ਉਹ ਸਾਂਭਣ 'ਚ ਰਹੀ। ਤੇ ਬੱਚਿਆਂ ਦੀ ਤਰਬੀਅਤ ਦੇਖੋ ਕਿੱਡੀ ਅੱਛੀ ਕੀਤੀ, ਦੋਨੇ ਬੱਚੇ ਕਿੰਨੇ ਪਿਆਰੇ ਨਿਕਲੇ। ਬਲਕਿ ਉਹਨੇ ਚਾਰ ਬੱਚੇ ਪਾਲੇ ਆ। ਮੇਰੇ ਭਰਾ ਦੇ ਬੇਟਿਆਂ ਨੂੰ ਆਪਣੇ ਮੂੰਹ ਚੋਂ ਕੱਢ ਕੇ ਦਿੰਦੀ ਰਹੀ, ਗੈਰੀ ਸਿੰਘ ਔਰ ਗੁਰਵਰ ਨੂੰ। ਤੇ ਉਹਦੇ ਜਾਣ ਦਾ ਤੇ ਉਸ ਤੋਂ ਬਾਅਦ ਬੋਲਿਆ ਹੀ ਨਹੀਂ ਮੈਂ। ਅੱਜ ਮੈਂ ਬੋਲਿਆ, ਉਹ ਵੀ ਇਸ ਕਰਕੇ ਕਿ ਯਾਰ, ਜੇ ਅੱਜ ਨਾ ਬੋਲੇ ਤਾਂ ਕਦੋਂ ਬੋਲਾਂਗੇ? ਸਾਡਾ ਬੱਚਾ ਐਵੇਂ ਇੰਨਾ ਲਾਇਕ ਬੱਚਾ, ਉਹਨੂੰ ਐਵੇਂ ਘੇਰਿਆ ਹੋਇਆ ਇਹਨਾਂ ਨੇ। ਉਹਦੇ ਨੂੰ ਸਪੋਰਟ ਕਰੀਏ ਯਾਰ, ਐਡਾ ਸੋਹਣਾ ਲੱਗਦਾ ਪੱਗ ਬੰਨ੍ਹ ਕੇ।
ਮਤਲਬ ਇਕੱਲਾਪਨ ਨਹੀਂ ਮਹਿਸੂਸ ਹੁੰਦਾ, ਐ ਲੱਗਦਾ ਵੀ ਨੇੜੇ ਹੀ ਨੇ ਹਲੇ ਵੀ?
ਹਾਂਜੀ।
ਇੱਥੇ ਹੀ ਨੇ। ਇਕੱਲਾਪਨ ਮਹਿਸੂਸ ਨਹੀਂ ਹੁੰਦਾ ਵੀ ਨੇੜੇ ਹੀ ਨੇ, ਐ ਲੱਗਦਾ?
ਮੈਨੂੰ ਤਾਂ ਇਕੱਲਾਪਨ ਮਹਿਸੂਸ ਹੁੰਦਾ, ਮੈਂ ਝੂਠ ਕਿਉਂ ਬੋਲਾਂ? ਬਹੁਤ ਇਕੱਲਾਪਨ ਮਹਿਸੂਸ ਹੁੰਦਾ। ਕਾਸ਼ ਮੈਂ ਜਿੰਨਾ ਬਾਹਰ ਫਿਰਿਆ, ਘਰਦਿਆਂ ਨੂੰ ਟਾਈਮ ਦਿੱਤਾ ਹੁੰਦਾ ਤੇ ਅੱਜ ਮੈਂ ਇੰਨਾ ਲੋਨਲੀ ਨਾ ਹੁੰਦਾ।
ਰਿਗਰੈਟ ਹੈ ਇਸ ਚੀਜ਼ ਦਾ?
ਹਾਂਜੀ।
ਇਸ ਚੀਜ਼ ਦਾ ਰਿਗਰੈਟ ਆ ਤੁਹਾਨੂੰ?
ਮੈਂ ਟਿਕਿਆ ਹੀ ਨਹੀਂ ਘਰ, ਨਾ ਜੰਮਣ ਵਾਲਿਆਂ ਦੇ ਡਿੱਕੇ ਆਇਆ, ਨਾ ਜਿਹਨੂੰ ਵਿਆਹ ਕੇ ਲਿਆਏ ਉਹਦੇ ਡਿੱਕੇ ਆਇਆ। ਮੈਂ ਤੁਰਿਆ ਹੀ ਫਿਰਦਾ ਰਿਹਾ, ਤੁਰਿਆ ਹੀ ਫਿਰਦਾ ਰਿਹਾ। ਸਾਰੇ ਕਹਿੰਦੇ ਰਹੇ, ਬਹਿ ਜਾ ਟਿਕ ਕੇ। ਬਸ ਹੁਣ ਟਿਕ ਗਏ, ਹੁਣ ਕੀ ਫਾਇਦਾ? ਇਹ ਮਿੱਟੀ ਨਾ ਫਰੋਲ ਜੋਗੀਆ, ਨਹੀਂ ਓ ਲੱਭਣੇ ਲਾਲ ਗਵਾਚੇ।
ਸਰ, ਇੱਕ ਅਮਰੀਕਨ ਯੂਨੀਵਰਸਿਟੀ ਦੇ ਵੱਲੋਂ ਤੁਹਾਨੂੰ ਫੈਲੋਸ਼ਿਪ ਦਿੱਤੀ ਗਈ ਸੀਗੀ।
ਹਾਂਜੀ।
ਔਰ ਤੁਹਾਨੂੰ ਕਿਹਾ ਗਿਆ ਸੀਗਾ ਵੀ ਇੰਡੀਅਨ ਕਲਾਸੀਕਲ ਜਿਹੜਾ ਹੈਗਾ ਉਹਦੇ ਬਾਰੇ ਸਿਖਾਇਆ ਜਾਵੇ। ਤੁਸੀਂ ਕਿੱਸਾ ਵੀ ਦੱਸਿਆ ਸੀਗਾ ਵੀ ਗਏ ਤੁਸੀਂ ਅਮਰੀਕਾ, ਲੇਕਿਨ ਇੰਗਲਿਸ਼ ਦੇ ਵਿੱਚ ਚੱਕਰ ਪੈਂਦਾ ਪਿਆ ਸੀ ਉੱਥੇ ਜਾ ਕੇ, ਹੈ ਨਾ?
ਨਹੀਂ, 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 ਮੈਨੂੰ ਕਲਾਸੀਕਲ ਦਾ ਨਹੀਂ ਸੀ, ਸੂਫੀ ਮਿਊਜ਼ਿਕ ਐਂਡ ਫੋਕ ਦਾ ਸੀਗਾ।
ਜੀ।
ਤੇ ਉਹ ਸਗੋਂ ਮੇਰਾ ਫਾਇਦਾ ਹੋਇਆ। ਇੰਗਲਿਸ਼ ਘੱਟ ਆਵੇ, ਘੱਟ ਬੋਲਦਾ ਬੰਦਾ, ਨਹੀਂ ਤੇ ਚਬੜ ਚਬੜ ਕਰੀ ਜਾਂਦਾ।
ਉਹ ਕਿਸੇ ਨੇ, ਗੁਰੂ ਨੇ ਕਿਹਾ ਸੀ ਕਿ ਓਨੀ ਦੇਰ ਨਾ ਬੋਲੋ ਜਿੰਨੀ ਦੇਰ ਖਾਮੋਸ਼ੀ ਤੋਂ ਬਿਹਤਰ ਕੋਈ ਗੱਲ ਤੁਹਾਡੇ ਜ਼ਿਹਨ 'ਚ ਨਾ ਆਵੇ, ਓਨੀ ਦੇਰ ਖਾਮੋਸ਼ ਰਹੋ। ਲੇਕਿਨ ਮੇਰਾ ਐਸਾ ਕਿੱਸਾ ਨਹੀਂ ਸੀ, ਮੈਨੂੰ ਅੰਗਰੇਜ਼ੀ ਘੱਟ ਆਉਂਦੀ ਸੀ, ਘੱਟ ਬੋਲਦਾ ਸੀ। ਬਾਕੀ ਉਸਤਾਦ ਸਾਹਿਬਾਨ, ਟੀਚਰ ਸਮਝਦੇ, ਲੈ ਦੇਖਿਆ, ਆਪਣੇ ਕੰਮ ਨਾਲ ਮਤਲਬ ਰੱਖਦਾ, ਬਾਹਲੀ ਗੱਲ ਨਹੀਂ ਕਰਦਾ। ਇਹ ਗੱਲ ਕੀਤੀ ਸੀ ਮੈਂ। ਮੇਰੀ ਤਾਂ ਮਜਬੂਰੀ ਸੀ, ਲੈ ਮੈਨੂੰ ਇੰਗਲਿਸ਼ ਸਿਖਾ ਦਿੰਦੇ, ਮੈਂ ਇੱਦਾਂ ਹੀ ਬੋਲੀ ਜਾਣਾ ਜਿਵੇਂ ਪੰਜਾਬੀ 'ਚ। ਇਹ ਮੈਂ ਗੱਲ ਕੀਤੀ ਸੀ। ਤੇ ਫਿਰ ਹੁਣ ਰੀਸੈਂਟਲੀ ਗੁਰੂ ਕਾਸ਼ੀ, ਦਮਦਮਾ ਸਾਹਿਬ, ਨਾਮ ਬੜਾ ਅੱਛਾ, ਇਸੇ ਕਰਕੇ ਮੈਂ ਕਬੂਲ ਕੀਤਾ ਉੱਥੇ ਨੌਕਰੀ। ਗੁਰੂ ਕਾਸ਼ੀ, ਦਮਦਮਾ ਸਾਹਿਬ, ਤਲਵੰਡੀ ਸਾਬੋ ਕੀ, ਉੱਥੇ ਇੱਕ ਚੇਅਰ ਸਥਾਪਿਤ ਹੋਈ ਹੈ। ਉੱਥੇ ਮੈਨੂੰ ਪ੍ਰੋਫੈਸਰ ਵੀ ਲਾਇਆ ਔਰ ਚੇਅਰਮੈਨ ਵੀ ਲਾਇਆ। ਉਹ ਚੇਅਰ ਸੂਫੀ ਐਂਡ ਪੰਜਾਬ the folk heritage, ਉਹਦੇ ਨਾਂ ਦੀ ਚੇਅਰ ਸਥਾਪਿਤ ਹੋਈ। ਉੱਥੇ ਕੰਮ ਸ਼ੰਮ ਕਰਿਆ ਕਰਾਂਗੇ, ਨਾਲੇ ਮੱਥਾ ਟੇਕਿਆ ਕਰਾਂਗੇ। ਸੋ ਇਸ ਤਰ੍ਹਾਂ ਕਈ ਯੂਨੀਵਰਸਿਟੀਆਂ 'ਚ ਕੰਮ ਕੀਤਾ ਮੈਂ। ਆਪਣੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਫੈਲੋ ਆ, ਫਾਰ ਲਾਈਫ ਫੈਲੋਸ਼ਿਪ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂਦਾ ਰਿਹਾ ਵਿਜ਼ਿਟਿੰਗ ਪ੍ਰੋਫੈਸਰ ਦੀ ਤਰ੍ਹਾਂ। ਮੈਂ ਇਸ ਮਾਮਲੇ 'ਚ ਖੁਸ਼ ਨਸੀਬ ਹਾਂ ਕਿ ਸਿਰਫ ਐਂਟਰਟੇਨਰ ਹੀ ਨਹੀਂ, ਐਕੈਡੈਮਿਕ ਲਾਈਨ 'ਚ ਕੋਈ ਸਿਫਾਰਸ਼ ਸਫੂਰਸ਼ ਨਹੀਂ ਮੇਰੀ ਕਰਦਾ ਸੀ। ਕਈਆਂ ਨੇ ਕਿਹਾ ਇਹ ਬਾਦਲਾਂ ਦੇ ਬੜਾ ਕਲੋਜ਼ ਆ ਬਈ, ਤਾਂ ਇਹਨੂੰ ਰਾਜ ਗਾਇਕ ਬਣਾਇਆ। ਤੇ ਫਿਰ ਜਦੋਂ ਮਹਾਰਾਜਾ ਸਾਹਿਬ ਆਏ, ਕੈਪਟਨ ਅਮਰਿੰਦਰ, ਉਹ ਕਹਿੰਦਾ ਬਾਦਲ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ, ਇੱਕੋ ਹੀ ਚੱਜ ਦਾ ਕੰਮ ਕੀਤਾ ਜਿਹੜਾ ਹੰਸ ਰਾਜ ਹੰਸ ਨੂੰ ਰਾਜ ਗਾਇਕ ਬਣਾਇਆ। ਪਹਿਲੀ ਤੱਕ ਉਹਨੇ ਕਿਹਾ, ਪਰ ਉਹਨੂੰ ਆਇਆ ਨਹੀਂ। ਫਿਰ ਮੈਨੂੰ ਜਹਾਜ਼ 'ਚ ਲੈ ਕੇ ਗਿਆ, ਪਟਿਆਲੇ ਦੀ ਪੂਰੀ ਗਰਾਊਂਡ ਭਰੀ ਸੀ, ਉਹਨੇ ਪਾ ਦਿੱਤਾ ਰਾਜ ਗਾਇਕ ਦਾ। ਦੱਸੋ, ਮੈਨੂੰ ਤਾਂ ਸਾਰਿਆਂ ਨੇ ਪਿਆਰ ਕੀਤਾ, ਮੈਂ ਕਿਉਂ ਨਫ਼ਰਤ ਕਰਾਂ ਕਿਸੇ ਨੂੰ? ਇੱਦਾਂ ਵੀ ਕਹਿ ਦਿੰਦੇ ਨਾ ਕਈ ਲੋਕ ਵੀ ਸ਼ਾਇਦ ਕੋਈ ਸਿਫਾਰਸ਼ ਨਾਲ ਚੀਜ਼ ਮਿਲੀ। ਇਹ ਨਹੀਂ ਚੀਜ਼ਾਂ ਸਿਫਾਰਸ਼ ਨਾਲ ਮਿਲਦੀਆਂ, ਇਹ ਭਾਗਾਂ ਨਾਲ ਮਿਲਦੀਆਂ। ਇੱਦਾਂ ਹੀ ਦਿਲਜੀਤ ਨੂੰ ਮਿਲਿਆ। ਜੇ ਮਿਲਿਆ ਤੇ ਉਹ ਲੈਵਲ ਸਾਰੇ ਕ੍ਰਾਸ ਕਰ ਗਿਆ, ਉਹਨੂੰ ਐਪਰੀਸ਼ੀਏਟ ਕਰੋ।
ਫਿਰ ਵੀ ਤਰੱਕੀ ਵੀ ਵੈਰੀ ਬਣ ਜਾਂਦੀ।